ਇਹ ਫੋਰ ਵੀਲ ਵਾਲਾ ਲੀਵਰ, ਹਾਂ ਫੋਰ ਵੀਲ ਵਾਲਾ ਲੀਵਰ ਆ ਸਾਰਾ।
ਫੋਰ ਵੀਲ ਵਾਲਾ, ਸੌਰੀ ਫੋਰ ਵੀਲ ਵਾਲਾ। ਹਾਂ, ਆਪਾਂ ਜਾਨੀ ਉਹ ਕਿਸੇ ਦੀ ਕਾਪੀ ਵਾਲਾ ਕੰਮ ਨਹੀਂ ਕੀਤਾ ਹੈਗਾ।
ਨਾ ਕਿਸੇ ਦੀ ਕਾਪੀ ਵਾਲਾ ਕੰਮ ਨਹੀਂ ਕੀਤਾ ਕੋਈ। ਆਪਾਂ ਕਹਦੇ, ਕੋਈ ਬੰਦਾ ਕਹਦੇ ਆਪਣਾ tractor ਜਾ ਕੇ ਖੋਲ ਕੇ ਦੇਖ।
ਲਓ ਜੀ, ਅੱਜ ਜਿਹੜੇ tractor ਕੋਲੇ ਖੜੇ ਆ, ਇਹ ਕੋਈ ਆਮ ਉਨਾਹਠ ਗਿਆਰਾਂ tractor ਨਹੀਂ ਹੈਗਾ, ਠੀਕ ਹੈ। ਜਿਹੜੀ ਚੀਜ਼ ਇਹਦੇ ਵਿੱਚ ਲੱਗੀ ਹੈਗੀ, ਮੈਂ ਕਹਿੰਦਾ ਵੀ ਉਹ ਐਚ ਐਮ ਟੀ ਕੰਪਨੀ ਵਾਲਿਆਂ ਨੇ ਵੀ ਕਿਸੇ tractor ਦੇ ਵਿੱਚ ਲਾਈ ਨਹੀਂ ਸੀ ਹੈਗੀ। ਤੇ ਜਿਹੜਾ ਹੁਣ ਸਿਸਟਮ ਜਿਵੇਂ ਇਹਨੂੰ ਫੋਰ ਬਾਈ ਫੋਰ ਕੀਤਾ ਸਪੈਸ਼ਲ, ਤੁਸੀਂ ਸਟਿੱਕਰ ਦੇਖ ਲਓ ਲੱਗਿਆ ਹੋਇਆ, ਠੀਕ ਹੈ। ਬਹੁਤ ਸਾਰੇ tractor 'ਤੇ ਤੁਸੀਂ ਇਦਾਂ ਟਾਇਰ ਪਏ ਹੋਏ ਦੇਖੇ ਹੋਣਗੇ, ਜਿਵੇਂ ਉਹ ਇੱਕ ਉਨਾਹਠ ਗਿਆਰਾਂ ਖੜਾ ਗਾ, ਉਹਦੇ ਵੀ ਇਦਾਂ ਦੇ ਟਾਇਰ ਪਏ ਹੋਏ ਨੇ। ਉਹ ਅਸਲ ਦੇ ਵਿੱਚ ਰਿਐਲਿਟੀ ਦੇ ਵਿੱਚ ਫੋਰ ਬਾਈ ਫੋਰ ਨਹੀਂ ਹੋਇਆ ਹੋਇਆ। ਤੇ ਫੋਰ ਬਾਈ ਫੋਰ ਜਿਸ ਤਰੀਕੇ ਦੇ ਨਾਲ ਇਹ ਹੋਇਆ ਹੋਇਆ, ਜਿੰਨੇ ਵੀ ਵਧੀਆ ਕੰਪਨੀਆਂ ਦੇ tractor ਆਉਂਦੇ ਨੇਗੇ ਤਾਂ ਉਸੇ ਤਰ੍ਹਾਂ ਇਹ ਫੋਰ ਬਾਈ ਫੋਰ ਹੋਇਆ ਪ੍ਰੋਪਰ ਢੰਗ ਦੇ ਨਾਲ, ਇਹਦਾ ਸਾਰਾ ਗੇਅਰ ਡਿਜ਼ਾਈਨ ਹੋਇਆਗਾ। ਪਰ ਜਿਹੜੀ ਇਸ ਚੀਜ਼ ਦੀ ਖਾਸੀਅਤ, ਸਭ ਤੋਂ ਵੱਡੀ ਖਾਸ ਗੱਲ ਆਪਾਂ ਇਸ tractor ਦੀ ਕਹਾਂਗੇ ਵੀ ਇਹ ਕਿੱਟ ਬਣੀ ਬਣਾਈ ਫੋਰ ਵੀਲ ਡਰਾਈਵ ਦਾ ਜਾਂ ਹਿੱਸਾ ਹੁੱਸਾ ਤੁਹਾਨੂੰ ਕਿਤੋਂ ਨਹੀਂ ਮਿਲੂਗਾ। ਇਹ ਸਾਰਾ ਆਪਣੇ ਬਾਈ ਸੁੱਖੇ ਨੇ, ਰੂਪ ਐਗਰੀ ਵਰਕਸ ਭਾਈ ਰੂਪਾ ਵਾਲਿਆਂ ਨੇ ਇਹ ਖੁਦ ਡਿਜ਼ਾਈਨ ਕੀਤਾ ਗਾ, ਠੀਕ ਹੈ। ਤੇ ਇਹਦੇ ਬਾਰੇ ਗੱਲਬਾਤ ਕਰਾਂਗੇ। ਜ਼ੋਰ ਅਸੀਂ ਅੱਜ ਇੰਨਾ ਕੁ ਇਹਦਾ ਜਾਣੀ ਪਰਖ ਕੇ ਦੇਖਿਆ ਵੀ ਇਹ ਤੋਂ ਬਾਅਦ ਹਲ ਟੁੱਟਣ ਵਾਲਾ ਕੰਮ ਹੋ ਗਿਆ ਸੀ, ਹਲਾਂ ਦਾ ਕਰਾਹ ਬਣਾਈ ਫਿਰਦਾ ਸੀਗਾ ਇਹ tractor, ਠੀਕ ਹੈ। ਤੇ ਰੂਪ, ਕਿੰਨੀ ਕੁ ਮਿਹਨਤ ਆਈ ਬਾਈ ਇਹ ਤੇ ਕਿੱਦਾਂ ਕਨਸੈਪਟ ਮਾਈਂਡ 'ਚ ਆਇਆ?
ਇਹ ਬਈ ਆਪਾਂ ਉਹਦੇ ਨਾਲ ਆਪਾਂ ਵਰਕਸ਼ਾਪ ਤੇ ਵੀਡੀਓ ਬਣਾਈ ਸੀ, ਹਾਂ ਦੱਸਿਆ ਸੀ ਤੁਹਾਨੂੰ ਮੈਂ।
ਹਾਂ, ਉਦੋਂ ਇਹ ਇਨਕੰਪਲੀਟ ਸੀਗਾ, ਪੂਰਾ ਨਹੀਂ ਸੀ ਹੈਗਾ।
ਹਾਂਜੀ ਹਾਂਜੀ ਮੈਂ ਤੁਹਾਨੂੰ ਦੱਸਿਆ ਸੀ, ਇਹਦੇ ਤੇ ਘੱਟੋ ਘੱਟ ਦਸ ਮਹੀਨਿਆਂ ਦਾ ਪ੍ਰੋਸੈਸ ਲੱਗ ਗਿਆ ਮੇਰਾ।
ਹੂੰ, ਠੀਕ ਹੈ।
ਦਸ ਮਹੀਨਿਆਂ ਦੇ ਪ੍ਰੋਸੈਸ ਤੇ ਹੌਲੀ ਹੌਲੀ ਦਿਮਾਗ 'ਚ ਪਹਿਲਾਂ ਤਾਂ ਇਹ tractor ਮੈਂ ਤੁਹਾਨੂੰ ਦੱਸਿਆ ਸੀ, ਮੈਂ ਉਹੀ ਮੋਡੀਫਿਕੇਸ਼ਨ ਕਰਨ ਵਾਸਤੇ, ਸਮਾਨ ਤਿਆਰ ਕਰਨ ਵਾਸਤੇ, ਹਾਂ ਇਹ ਜਾਂ ਉਵੇਂ ਬਸ, ਹਾਂ ਤਿਆਰ ਕਰਨ ਵਾਸਤੇ, ਤਿਆਰ ਕਰਕੇ ਖੜਾਉਣ ਵਾਸਤੇ, ਸੇਲ ਕਰਨ ਵਾਸਤੇ ਮੈਂ tractor ਲਿਆ ਸੀ ਇਹ।
ਹਾਂ, ਜਿਵੇਂ ਪਲੇਟਫਾਰਮ ਲਾਤਾ, ਹੋਰ ਇਹ ਚੀਜ਼ਾਂ ਲਾਤੀਆਂ ਹਨਾ, ਵੱਡੇ ਟਾਇਰ ਲਾਤੇ। ਹਾਂ ਹਾਂ, ਠੀਕ ਹੈ।
ਫਿਰ ਮੇਰੇ ਦਿਮਾਗ 'ਚ ਆਈ ਕਿ ਕਿਉਂ ਨਾ ਆਪਾਂ ਫੋਰ ਵੀਲ ਦਾ ਦੇਖੀਏ ਜੁਗਾੜ ਕਰਕੇ,
ਹਾਂ,
ਨਵਾਂ ਨਵਾਂ ਕੋਈ ਪ੍ਰੋਜੈਕਟ ਲਿਆਈਏ ਕੋਈ ਆਪਾਂ।
ਉਹ ਸਹੀ ਹੈ, ਕਿਉਂਕਿ ਹੁਣ ਦੇਖੋ
ਹੁਣ ਇਹ ਪਲੇਟਫਾਰਮ 'ਤੇ, ਆਹ ਪਲੇਟਫਾਰਮ 'ਤੇ ਤਿਆਰ ਤੂਰ ਤਾਂ ਬੰਦਾ ਹੁਣ ਹਰੇਕ ਹੀ ਕਰੀ ਜਾਂਦਾ, ਹਰੇਕ ਹੀ ਕਰੀ ਜਾਂਦਾ।
ਕਰੀ ਜਾਂਦਾ ਤੇ ਬਾਕੀ ਫੋਰ ਬਾਈ ਫੋਰ tractor ਕੰਪਨੀਆਂ ਚੋਂ ਨਵੇਂ ਵੀ ਬਹੁਤ ਮਿਲ ਜਾਂਦੇ ਨੇ, ਪਰ ਜਿਨ੍ਹਾਂ ਨੂੰ ਕਿਉਰਿਓਸਿਟੀ ਹੈ, ਦਿਲੋਂ ਇੱਛਾ ਕਿ ਵੀ ਹਾਂ ਯਾਰ ਅਸੀਂ ਉਨਾਹਠ ਗਿਆਰਾਂ ਨੂੰ ਹੀ ਕਰਨਾ, ਤਾਂ ਉਹ ਚੀਜ਼ ਹੈ ਨਹੀਂ
ਹਾਂ ਹਾਂ ਜਿਹਨੂੰ ਰੱਖਣਾ, ਹਾਂ ਜਿਹਨੇ ਜਿਹਨੇ ਉਨਾਹਠ ਗਿਆਰਾਂ ਫੋਰ ਫੋਰ ਉਨਾਹਠ ਗਿਆਰਾਂ ਰੱਖਣਾ, ਉਹ ਫੋਰ ਵੀਲ tractor ਵੀ ਭਾਲਦਾ ਹੁਣ।
ਭਾਲਦਾ ਹੁਣ। ਹਾਂ,
ਹਾਂ ਹੁਣ ਸਾਰੇ ਦੋਨੇ ਕੰਮ ਇਹ ਕਰਿਆ ਕਰੂਗਾ।
ਹੂੰ
ਹੁਣ ਜਦੋਂ ਉਦੋਂ ਬਾਅਦ ਮੈਂ ਕੀ ਕੀਤਾ, ਮੈਂ ਗੇਅਰ ਲਿਆਂਦਾ, ਹਾਂਡੀ ਲਿਆਂਦੀ, ਹਾਂਡੀ ਲਿਆ ਕੇ ਵਿੱਚੋਂ ਇਹਦਾ ਇਹਦਾ ਸਾਰਾ ਗੇਅਰ ਬਣਾਇਆ, ਤਿੰਨ ਚਾਰ ਵਾਰੀ ਗੇਅਰ ਬਣਾਇਆ ਮੈਂ।
ਹੂੰ, ਅੱਛਾ ਅੱਛਾ,
ਗੇਅਰ ਬਣਾ ਕੇ ਚੱਕਰ ਮਿਲਾਏ, ਚੱਕਰ ਮਿਲਾ ਕੇ ਗੇਅਰ ਉਵੇਂ ਲੱਗਦਾ ਕੀਤਾ, ਹਾਈ ਲੋ 'ਚ ਉਵੇਂ ਚੱਲਦਾ ਕੀਤਾ ਜਿਵੇਂ ਕੰਪਨੀ ਨੇ ਕੀਤਾ ਸੀਗਾ।
ਹੂੰ, ਠੀਕ ਹੈ। ਆਹ ਲੀਵਰ ਹੈਗਾ ਹਾਈ ਲੋ ਵਾਲਾ, ਫੋਰ ਵੀਲ ਵਾਲਾ।
ਨਹੀਂ ਹਾਂ ਫੋਰ ਵੀਲ ਵਾਲਾ ਲੀਵਰ ਆ, ਹਾਈ ਲੋ ਵਾਲੇ ਉੱਥੇ ਆ।
ਹਾਂ, ਠੀਕ ਹੈ, ਉੱਥੇ ਹੀ ਨੇਗੇ, ਠੀਕ ਹੈ।
ਹਾਂ ਹਾਈ ਲੋ ਵਾਲੇ ਵਿੱਚੋਂ ਜੁਗਾੜ ਕੀਤਾ ਵਾ, ਹੋਰ ਜੁਗਾੜ ਨਹੀਂ ਆਪਾਂ ਕਹਿ ਸਕਦੇ, ਹਾਂ ਪ੍ਰੋਪਰ ਹੀ ਆ ਜਿਵੇਂ ਕੰਪਨੀ ਦਾ ਸੀਗਾ ਉੱਦਾਂ ਫੋਰ ਵੀਲ ਆ ਇਹ।
ਹੂੰ, ਪ੍ਰੋਪਰ ਹੀ ਆ ਸਿਸਟਮ ਉਹ ਤਾਂ। ਹੂੰ ਹੂੰ, ਕੰਪਨੀ ਦੇ ਵੱਲੋਂ ਉਨਾਹਠ ਗਿਆਰਾਂ ਫੋਰ ਵੀਲ ਚ ਆਏ ਨੇ?
ਨਹੀਂ, ਉਨਾਹਠ ਗਿਆਰਾਂ ਨਹੀਂ ਆਇਆ, ਪਝੱਤਰ ਬਾਈ ਇੱਕ ਆਇਆ।
ਉਨਾਹਠ ਗਿਆਰਾਂ ਤਾਂ ਨਹੀਂ ਆਇਆ। ਠੀਕ ਹੈ,
ਹਾਂ, ਨਾ ਆਪਾਂ ਖੋਲ ਕੇ ਦੇਖਿਆ ਅੱਜ ਤੱਕ ਉਹ tractor, ਮੈਂ ਆਪਾਂ ਆਪਦੇ ਦਿਮਾਗ ਨਾਲ ਹੀ ਕੀਤਾ ਸਾਰਾ,
ਹਾਂ ਠੀਕ ਹੈ। ਆਪਾਂ ਜਾਣੀ ਉਹ ਕਿਸੇ ਦੀ ਕਾਪੀ ਵਾਲਾ ਕੰਮ ਨਹੀਂ ਕੀਤਾ ਹੈਗਾ।
ਨਾ ਕਿਸੇ ਦੀ ਕਾਪੀ ਵਾਲਾ ਕੰਮ ਨਹੀਂ ਕੀਤਾ ਕੋਈ। ਆਪਾਂ ਕਹਦੇ, ਕੋਈ ਬੰਦਾ ਕਹਦੇ ਆਪਣਾ tractor ਜਾ ਕੇ ਖੋਲ ਕੇ ਦੇਖਿਆ, ਕੋਈ ਬੰਦਾ ਵੀ ਕਹਦੇ।
ਹਾਂ, ਇੱਦਾਂ ਕੋਈ ਨਹੀਂ ਹੈਗਾ। ਹੂੰ ਕੀ ਕੀ ਸਿਸਟਮ ਲੱਗਿਆ ਹੁਣ ਇਹਦੇ ਵਿੱਚ? ਜਿਵੇਂ ਆਹ ਪ੍ਰੋਪਰ ਸ਼ਾਫਟ ਆ ਗਈ, ਸ਼ਾਫਟ ਤੁਸੀਂ ਕਵਰ ਕਰਤੀ ਸਾਰੀ, ਹੈ ਨਾ?
ਹਾਂਜੀ, ਪਹਿਲਾਂ ਕਹਿੰਦੇ ਸੀ ਨਾ ਬਾਈ, ਕਹਿੰਦੇ ਸ਼ਾਫਟ ਪਤਲੀ ਆ, ਸ਼ਾਫਟ ਪਤਲੀ ਆ।
ਹਾਂ
ਉਹ ਵੀਡੀਓ 'ਚ ਪਤਾ ਲੱਗਦਾ ਸੀ ਵੀ ਸ਼ਾਫਟ ਬਾਹਲੀ ਪਤਲੀ ਲੱਗਦੀ ਸੀ, ਤੇ ਇਹ ਕਵਰ ਕੁਵਰ ਲਾਉਣ ਵਾਲਾ ਸੀ, ਉਹ ਤਾਂ ਆਪਾਂ ਊਂ ਹੀ ਚਲਾ ਕੇ ਚੈੱਕ ਕਰਕੇ ਦਿੰਦੇ ਸੀ।
ਹਾਂ, ਚੈੱਕ ਕਰਕੇ ਦੇਖਦੇ।
ਉਹੀ ਸ਼ਾਫਟ ਆ, ਉਹੀ ਸਾਰਾ ਕੁਛ, ਇਹਦੇ ਕਵਰ ਲਾਤਾ ਬਸ।
ਠੀਕ ਹੈ। ਸਾਫਟ ਦੇਖੋ ਬਈ, ਇਹ ਨਹੀਂ ਹੁੰਦਾ ਵੀ ਜੇ ਉਹ ਇੰਨੀ ਮੋਟੀ ਹੋ ਜੂਗੀ ਤਾਂ ਜ਼ਿਆਦਾ ਸਖਤ ਹੋਊ।
ਹਾਂ,
ਸਾਫਟ ਦੀ ਜਿਹੜੀ ਆਪਦੀ ਮਟੀਰੀਅਲ ਹੈਗਾ, ਉਹਦੀ ਬਣਤਰ ਆ, ਉਹ ਕੁਆਲਿਟੀ ਹੋਣੀ ਚਾਹੀਦੀ ਹੈ, ਠੀਕ ਹੈ।
ਕੁਆਲਿਟੀ ਕੁਆਲਿਟੀ ਹਾਂ, ਕੁਆਲਿਟੀ ਹੋਣੀ ਚਾਹੀਦੀ ਹੈ।
ਹੂੰ ਅੱਛਾ, ਤੇ ਜਿਹੜਾ ਮੂਹਰਲਾ ਐਕਸਲ ਹੈ?
ਇਹ ਐਕਸਲ ਹੈਗਾ ਕਰਾਰੋ ਦਾ, ਚੁੱਲਾ ਚੱਲ ਚੁੱਲਾ ਕੱਲਾ ਅਸੀਂ ਸੋਨਾਲੀਕਾ ਦਾ ਲਾਇਆ, ਐਕਸਲ ਕਰਾਰੋ ਦਾ, ਠੀਕ ਆ।
ਠੀਕ ਹੈ, ਠੀਕ ਹੈ। ਹੂੰ
ਇਹ ਅੱਡੋ ਅੱਡੀ ਆਇਆ ਸਮਾਨ, ਕਈ ਕਹਿੰਦੇ ਸੋਨਾਲੀਕਾ ਦਾ ਹਿੱਸਾ ਇਹਦਾ।
ਹੂੰ ਵੀ ਸੋਨਾਲੀਕਾ ਵਾਲਾ ਹੁਣ ਉਧਰੋਂ ਥੋੜੀ ਫਿੱਟ ਹੋਊਗਾ।
ਹਾਂ, ਸੋਨਾਲੀਕਾ ਕਈ ਕਹਿੰਦੇ ਆ ਕਿ ਪਲੇਟ ਲਾ ਕੇ, ਕੰਪਨੀ ਨੇ ਪਲੇਟ ਦਿੱਤੀ ਸੀ, ਉੱਥੇ ਫਿੱਟ ਕਰਤਾ।
ਹਾਂ ਹੂੰ
ਐਂ ਤਾਂ ਪੰਜਾਬ 'ਚ ਹਜ਼ਾਰਾਂ ਮਿਸਤਰੀ ਆ, ਕਰ ਦੇਣਗੇ, ਪਰ ਹੁੰਦਾ ਨਹੀਂ ਕਿਸੇ ਤੋਂ।
ਹੂੰ ਕਰ ਦੇਣੇ ਆ, ਪਰ ਹੁੰਦਾ ਨਹੀਂ ਪ੍ਰੋਪਰ।
ਹਾਂਜੀ,
ਜਿੰਨਾ ਜ਼ੋਰ ਅੱਜ ਲਵਾ ਕੇ ਦੇਖਿਆ ਹੈਗਾ, ਹੁਣ ਤੁਸੀਂ ਦੇਖਿਓ ਵੀਡੀਓ ਦੇ ਵਿੱਚ ਆਪਾਂ ਕਲਿੱਪ ਲਾਵਾਂਗੇ ਵੀ ਹਲਾਂ ਦੇ ਵਿੱਚ ਮਿੱਟੀ ਫਸ ਜਾਂਦੀ ਹੈ। ਜੇ ਤਾਂ ਉਹ ਟੂ ਵੀਲ ਡਰਾਈਵ ਦੇ ਵਿੱਚ ਚਲਾ ਕੇ ਕੱਢਦਾ ਤਾਂ ਨਹੀਂ ਨਿਕਲਦੀ ਹੈਗੀ, ਜਦੋਂ ਹਾਂ ਸਲਿੱਪ ਮਾਰਦਾ ਗਾ, ਤੇ ਜਦੋਂ ਫੋਰ ਵੀਲ ਡਰਾਈਵ ਦੇ ਵਿੱਚ ਆ ਤਾਂ ਫਿਰ ਉਹ ਐਜ it ਖਿੱਚ ਕੇ ਲੈ ਜਾਂਦਾ ਗਾ, ਠੀਕ ਹੈ।
ਸਲਿੱਪ ਮਾਰਨ ਲੱਗ ਜਾਂਦਾ।
ਹੁਣ ਚਲਾਉਣ ਨੂੰ ਤਾਂ ਆਪਾਂ ਇਹਨਾਂ ਨੂੰ ਏਦੂ ਵੀ ਸਖਤ ਮਿੱਟੀ ਦੇ ਵਿੱਚ ਲਾ ਲਈਏ, ਅਸੀਂ ਪੂਰੀ ਗਿੱਲੀ ਮਿੱਟੀ ਦੇ ਵਿੱਚ ਚਲਾ ਕੇ ਦੇਖਿਆ ਹੈਗਾ, ਠੀਕ ਹੈ।
ਹਾਂਜੀ
ਉਧਰ ਜਿਹੜਾ ਦੂਜਾ ਖੇਤ ਸੀ ਉੱਥੇ ਇਹ ਆਰਾਮ ਨਾਲ ਤੁਰਿਆ ਫਿਰਦਾ ਸੀ, ਇੱਥੇ ਆ ਕੇ ਥੋੜ੍ਹਾ ਜਿਹਾ ਜ਼ੋਰ ਦਾ ਆਪਾਂ ਕਹਿ ਦਈਏ ਵੀ ਲੋਡ ਪੈਂਦਾ ਸੀ। ਤੇ ਹੁਣ ਜੇ ਜ਼ਿਆਦਾ ਸੁੱਕੇ ਚਲਾਉਂਦੇ ਐਵੇਂ ਆਪਦੀ ਕਿਸੇ ਮਸ਼ੀਨਰੀ ਦਾ ਨੁਕਸਾਨ ਕਰ ਲੈਂਦੇ, ਉਹ ਚੀਜ਼ ਦਾ ਹੀ ਫਾਇਦਾ ਨਹੀਂ।
ਹਾਂਜੀ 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 ਹਾਂਜੀ
ਇੰਨਾ ਜ਼ੋਰ ਹਾਲਾਂਕਿ ਖੇਤ ਦੇ ਵਿੱਚ ਕਿਸੇ ਨੇ ਲਵਾਉਣਾ ਨਹੀਂ ਹੁੰਦਾ ਹੈਗਾ ਜਿੰਨਾ ਇੱਥੇ ਲਵਾ ਦਿੰਦੇ ਆ, ਬਿਲਕੁਲ।
ਲਵਾਉਣੇ ਹੁੰਦੇ ਜਿੰਨਾ ਅਸੀਂ ਲਵਾ ਦਿੰਦੇ ਹਾਂ। ਹਾਂਜੀ,
ਕਿਉਂਕਿ ਇੱਕ ਚੀਜ਼ ਹੋਰ ਹੈ, ਇਹਨੂੰ ਪ੍ਰੋਪਰ ਉੱਚੀਆਂ ਨੀਵੀਆਂ ਥਾਵਾਂ ਦੇ ਉੱਤੇ ਵੀ ਤੁਸੀਂ ਟੈਸਟ ਕਰਕੇ ਦੇਖਿਆ ਹੈ ਨਾ?
ਬਹੁਤ ਕਰਕੇ ਦੇਖਿਆ, ਬਹੁਤ ਐਕਸਪੈਰੀਮੈਂਟ ਹੀ ਚੱਲੀ ਜਾਂਦੇ ਹੁਣ ਤੱਕ।
ਹੂੰ ਹੂੰ
ਹੁਣ ਤਾਂ ਜਦੋਂ ਰੰਗ ਹੋ ਗਿਆ, ਤਿਆਰ ਹੋ ਗਿਆ ਇਹ tractor, ਉਸ ਤੋਂ ਬਾਅਦ ਐਕਸਪੈਰੀਮੈਂਟ ਬੰਦ ਹੋਇਆ।
ਹੂੰ ਇੱਕ ਇੱਕ ਗੱਲ ਮੈਂ ਤੁਹਾਨੂੰ ਥੋੜ੍ਹੀ ਜਿਹੀ ਹੋਰ ਦੱਸਾਂ ਵੀ ਜੇ ਜਿਵੇਂ ਕਹਿ ਦਈਏ ਵੀ ਸੁੱਖੇ ਦਾ ਖੂਨ ਟੈਸਟ ਕਰਾਉਣਾ ਹੋਵੇ, ਵਿੱਚੋਂ ਐਚ ਐਮ ਟੀ ਦੇ ਕਣ ਨਿਕਲਣਗੇ, ਕਿਉਂਕਿ ਇਹਨਾਂ ਦੇ ਫਾਦਰ ਸਾਹਿਬ ਵੀ ਜਿਵੇਂ ਆਹ ਟੈਂਕੀਆਂ ਵਗੈਰਾ ਸੀਗੀਆਂ, ਤਾਂ ਉਹ ਚੀਜ਼ਾਂ ਇਹਨਾਂ ਦੀਆਂ ਜਦੋਂ ਕੰਪਨੀ ਦੇ ਵਿੱਚ ਬਣਦੇ ਹੁੰਦੇ ਸੀ ਪ੍ਰੋਡਕਸ਼ਨ, ਉਦੋਂ ਵੀ ਇਹਨਾਂ ਦੇ ਕੁਛ ਪਾਰਟ ਉਦੋਂ ਲੱਗਦੇ ਰਹੇ ਆ, ਹਨਾ, ਠੀਕ ਹੈ।
ਹਾਂਜੀ
ਤਾਂ ਪੁਰਾਣਾ ਪਿਛੋਕੜ ਆਪਾਂ ਕਹਿ ਦਈਏ ਵੀ ਪਰਿਵਾਰਕ ਰਿਲੇਸ਼ਨ ਐਚ ਐਮ ਟੀ ਦੇ ਨਾਲ ਆਪਾਂ ਕਹਿ ਸਕਦੇ ਹੈਗੇ ਨੇ, ਹਨਾ, ਹਾਂ ਸ਼ੁਰੂ ਤੋਂ ਹੈ ਨਾਲ ਜੁੜੇ ਹੋਏ ਆ।
ਹਾਂਜੀ ਹਾਂਜੀ ਨਾਲ ਜੁੜੇ, ਹਾਂਜੀ, ਨਾਲ ਜੁੜੇ ਹੋਏ ਆ। ਹਾਂਜੀ
ਤਾਂ ਉਹ ਤਾਂ ਕਰਕੇ ਹੁਣ ਬੰਦੇ ਦੇ ਖੂਨ ਦੇ ਵਿੱਚ ਉਹ ਚੀਜ਼ਾਂ ਹੁੰਦੀਆਂ ਨੇ ਤਾਂ ਕਿੱਥੇ ਗੁੱਝੀਆਂ ਨਹੀਂ ਰਹਿੰਦੀਆਂ ਹੈਗੀਆਂ ਫਿਰ, ਹਨਾ।
ਹਾਂਜੀ ਹਾਂਜੀ
ਤਾਂ ਆਹ ਚੀਜ਼ ਬਣ ਕੇ ਉਹਦਾ ਰਿਜ਼ਲਟ ਹੈਗਾ ਜਿਹੜਾ ਨਿਕਲ ਕੇ ਆਇਆ। ਤੇ ਹੁਣ ਜੇ ਕਿਸੇ ਵੀਰ ਨੇ ਹੋਰ ਕਰਵਾਉਣਾ, ਮੰਨ ਲਓ ਉਹਨਾਂ ਕੋਲੇ ਉਨਾਹਠ ਗਿਆਰਾਂ ਖੜਾ ਹੈਗਾ, ਉਹਨੂੰ ਉਹਦੇ ਵਿੱਚ ਕੀ ਕੁਛ ਫਰਕ ਪਾਉਣਾ ਪਊਗਾ?
ਹਾਂਜੀ ਉਹਦੇ ਵਿੱਚ ਇੱਕ ਤਾਂ ਹੀ ਮਗਰਲੇ ਟਾਇਰ ਬਦਲਣੇ ਪੈਣਗੇ ਆਪਾਂ ਨੂੰ ਸੋਲਾਂ ਤੀਹ ਦੇ।
ਠੀਕ ਹੈ, ਸੋਲਾਂ ਤੀਹ ਦੇ ਪਾਉਣੇ ਪੈਣਗੇ, ਠੀਕ ਹੈ।
ਹਾਂਜੀ, ਟਾਇਰ ਪਾਉਣੇ ਪੈਣਗੇ, ਮੈਚਿੰਗ ਹੁੰਦੀ ਆ।
ਫੇਰ ਇਹਦੇ ਮੈਚਿੰਗ ਹੁੰਦੀ ਹੈ ਪ੍ਰੋਪਰ।
ਮੂਹਰਲੇ ਪਾਉਣੇ ਗਿਆਰਾਂ ਦੋ ਚੌਵੀ ਦੇ।
ਅੱਛਾ, ਦੇਖੋ ਹੁਣ ਜੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਹੁਣ ਜੇ ਕਿਸੇ ਬਾਈ ਨੇ ਮਤਲਬ ਉਹ ਹੋਵੇ, ਅਗਲਾ ਇਹ ਚੀਜ਼ਾਂ ਦੱਸਦਾ ਨਹੀਂ ਹੁੰਦਾ, ਹਨਾ।
ਹਾਂ, ਜੇ ਸੋਲਾਂ। ਹਾਂਜੀ ਹਾਂਜੀ ਹਾਂਜੀ,
ਤੇ ਕੱਲੀ ਕੱਲੀ ਗੱਲ ਤੁਹਾਨੂੰ ਬਾਈ ਨੇ ਡਿਸਕਲੋਜ਼ ਕਰਤੀ। ਤੇ ਬਾਕੀ ਜਿਹੜਾ ਸਿਸਟਮ ਆਗਾ ਉਹ ਤੁਹਾਡੇ ਕੋਲੇ ਰੈਡੀ ਮਿਲੂ, ਹਨਾ,
ਉਹ ਰੈਡੀ ਮਿਲੂਗਾ ਸਾਰਾ ਸਾਰਾ ਕੰਪਲੀਟ ਆਪਾਂ ਚਾਲੂ ਕਰਕੇ ਦਵਾਂਗੇ। ਚੱਕਰ ਚੁੱਕਰ ਮਿਲਾਉਣੇ, ਹਾਂਜੀ, ਚੱਕਰ ਚੁੱਕਰ ਮਿਲਾਉਣੇ ਬਹੁਤ ਚੱਕਰ ਹੁੰਦਾ ਇਹ।
ਇੱਕ ਮਹੀਨੇ 'ਚ? ਹਾਂ,
ਸਾਰੇ ਟਾਇਰ ਟੂਰ ਦੇ ਚੱਕਰ ਇੱਥੋਂ ਕਰਕੇ ਫੇਰ ਹੀ ਦਵਾਂਗੇ ਆਪਾਂ। ਅਗਲਾ ਹਾਂ, ਆਪਾਂ ਆਪਾਂ ਕਹਿ ਦਈਏ ਵੀ ਆਪਾਂ ਕਿੱਟ ਦੇ ਦਾਂਗੇ, ਕਿੱਟ ਦੇ ਦਾਂਗੇ, ਕਿੱਟ ਨਾ ਕਿਸੇ ਤੋਂ ਫਿੱਟ ਆਵੇ, ਨਾ ਹੀ ਚੱਕਰ ਮਿਲਣ।
ਬੰਦੇ ਦੀ ਤਸੱਲੀ ਕਰਵਾ ਕੇ। ਹਾਂ, ਹਰੇਕ ਬੰਦਾ ਫਿੱਟ ਵੀ ਨਹੀਂ ਕਰ ਸਕਦਾ ਨਾ।
ਹਾਂ, ਇਹਦੇ ਕਰਾਰੋ ਦਾ ਕਰਾਉਣ ਕਰਾਉਣ ਦਾ ਬਾਹਲਾ ਫਰਕ ਹੁੰਦਾ,
ਠੀਕ ਹੈ।
ਕਰਾਉਣ ਦੇ ਇਹਦੇ ਚੱਕਰਾਂ ਦੇ ਗੇੜਿਆਂ ਦਾ ਬਾਹਲਾ ਫਰਕ ਹੁੰਦਾ। ਫਿਰ ਆਪਾਂ ਆਪਾਂ ਇਕੱਲਾ ਸੈੱਟ ਦੇ ਦਈਏ, ਇਕੱਲਾ ਵਿਚਲਾ ਗੇਅਰ ਗੇਅਰ ਦੇ ਦਈਏ, ਤਾਂ ਫਿਰ ਮੂਹਰੇ ਕਰਾਰੋ ਦਾ ਨਹੀਂ ਸੈੱਟ ਆਉਣਾ।
ਹੂੰ ਹੂੰ ਸੈੱਟ ਨਹੀਂ ਆਉਣਾ। ਹਾਂ,
ਹਾਂ, ਫਿਰ ਇਹ ਸਾਰਾ ਅਸੀਂ ਕੰਪਲੀਟ ਹੀ ਕਰਕੇ ਦੇਵਾਂਗੇ।
ਕੋਈ ਕੋਈ ਖਰਚੇ ਦਾ ਐਸਟੀਮੇਟ ਕੱਢਿਆ ਇਹਦਾ ਵੀ ਇੰਨਾ ਖਰਚਾ ਆ ਜਾਊਗਾ?
ਖਰਚੇ ਦਾ ਯਾਰ, ਖਰਚੇ ਦਾ ਹੁਣ ਕਰਾਰੋ ਹਿੱਸਾ ਮੈਂ ਨਵਾਂ ਮਹਿੰਗਾ ਬਹੁਤ ਮਿਲਦਾ, ਉਹ ਐਸਟੀਮੇਟ ਹੁਣ ਕੱਢਣਾ ਮੂਹਰੇ ਕੱਢ ਕੇ ਦੱਸ ਦਾਂਗੇ ਆਪਾਂ ਜਦੋਂ ਕੋਈ ਬੁਕਿੰਗ ਹੋਈ।
ਹੂੰ ਹਾਂ, ਉਹ ਤੁਸੀਂ ਬਾਈ ਫੋਨ ਫੋਨ ਕਰ ਲਿਓ।
ਹਾਂ, ਬੁਕਿੰਗ ਊਂ ਤਾਂ ਹੋਈਆਂ ਪਈਆਂ, ਦੋ ਤਿੰਨ ਬੁਕਿੰਗਾਂ ਹੋਈਆਂ ਪਈਆਂ।
ਹੂੰ
ਉਹ ਕਹਿੰਦੇ ਬਈ ਸਾਡਾ ਯਾਰ ਕੋਈ ਚੱਕਰ ਹੀ ਨਹੀਂ, ਜਿੰਨਾ ਮਰਜ਼ੀ ਖਰਚਾ ਆ ਜੇ, ਖਰਚੇ ਦੀ ਪਰਵਾਹ ਹੀ ਨਹੀਂ ਕੋਈ ਉਹਨਾਂ ਨੂੰ।
ਠੀਕ ਹੈ। ਹਾਂ, ਜਿਹਦੇ ਜਿਹਨੇ ਹੁਣ ਮਤਲਬ ਸ਼ੌਂਕ ਨਾਲ ਰੱਖਣਾ ਗਾ, ਉਹ ਬੰਦਾ ਇਹ ਚੀਜ਼ਾਂ ਦੇਖਦਾ ਵੀ ਹੈ ਨਹੀਂ।
ਹਾਂਜੀ, ਤੇਰਾਂ ਚੌਦਾਂ ਲੱਖ ਦਾ tractor ਆਉਂਦਾ ਫੋਰ ਵੀਲ, ਇੰਨੀ ਪਾਵਰ ਦਾ ਨਹੀਂ ਮਿਲਦਾ ਪਰ।
ਹਾਂ, ਜੇ ਨਵਾਂ ਲੈਣਾ ਕੋਈ ਇੰਨੀ ਪਾਵਰ ਦਾ। ਹਾਂ ਹਾਂ, ਅੱਛਾ, ਇਹਦੀ ਕੋਈ ਇੰਜਨ ਦੇ ਵਿੱਚ ਵੀ ਪਾਵਰ ਵਧਾਈ ਹੈ?
ਇੰਜਨ ਹਾਂ, ਇਹਦੀ ਇੱਕ ਸੌ ਪੰਜ ਬੋਰ ਕੀਤਾ ਇਹਦਾ ਤੇ ਕਰੈਂਕ ਅਠਾਰਾਂ ਸਟ੍ਰੋਕ ਦੀ ਪਾਈ ਆ, ਤਾਂ ਕਰਕੇ ਥੋੜਾ ਇੰਜਨ ਵੱਡਾ ਕੀਤਾ।
ਹਾਂ, ਠੀਕ ਹੈ। ਕੋਈ ਐਸਟੀਮੇਟ ਆਪਾਂ ਕਹਦੇ ਵੀ ਇੰਨਾ ਇੰਨੀ ਕੁ ਪਾਵਰ ਇਹ ਪਚੱਤਰ ਐਚ ਪੀ ਦਾ ਲਵੇ ਤਾਂ ਵਗ ਗਿਆ।
ਪਝੱਤਰ ਐਚ ਪੀ ਦਾ ਇਹ, ਹਾਂ ਪਝੱਤਰ ਐਚ ਪੀ ਦਾ। ਇੱਕ ਇਹਦੀ ਖਾਸੀਅਤ ਮੋਡੀਫਿਕੇਸ਼ਨ ਆਪਾਂ ਆਪਦੇ ਪਹਿਲਾਂ ਪਹਿਲਾਂ ਮੈਨੂੰ ਸੀਗੀ ਵੀ ਜਦੋਂ ਆਪਾਂ ਆਪਦਾ tractor ਕੀਤਾ ਤੇ ਆਹ ਫਰੰਟ ਤੇ ਫੱਟੀ ਜ਼ਰੂਰ ਲਾਉਣੀ ਆ।
ਹੂੰ ਹੂੰ ਹਾਂ, ਠੀਕ ਹੈ। ਆ ਜਿਹੜੀ ਕ੍ਰੋਮ ਵਾਲੀ ਲੱਗੀ ਆ ਸਟੀਲ ਦੀ।
ਹਾਂ, ਜਿਹੜੀ ਆ ਚੌੜੀ, ਹਾਂ ਕਰੋਮ ਵਾਲੀ, ਹਾਂ ਸਟੀਲ ਦੀ ਲੱਗੀ ਆ ਇਹ, ਇਹ ਫਰੰਟ ਤੇ ਜ਼ਰੂਰ ਲਵਾਉਣੀ ਆ।
ਹੂੰ ਹੂੰ
ਇੱਕ ਆਪਾਂ ਜਾਲੀ ਵੱਡੀ ਕੀਤੀ ਇਹਦੀ,
ਠੀਕ ਹੈ।
ਲੁੱਕ ਵੱਖਰੀ ਲੱਗੇ ਸਾਰਿਆਂ ਨੂੰ, ਸਾਰੇ ਟਰੈਕਟਰਾਂ ਨੂੰ ਪਤਾ ਲੱਗੇ।
ਹੂੰ ਨਹੀਂ, tractor ਬਹੁਤ ਸੋਹਣਾ ਬਣਿਆਗਾ, ਜਦੋਂ ਚੱਲਦਾਗਾ ਉਦੋਂ ਇੱਕ ਅਲੱਗ ਜਣੀ, ਹੁਣ ਸਾਹਮਣੇ ਦੇਖ ਕੇ ਨਜ਼ਾਰਾ ਵੱਧ ਆਉਂਦਾਗਾ।
ਹਾਂਜੀ, ਇੱਕ ਹਾਂ ਮਡਗਾੜ ਤਾਂ ਆਪਾਂ ਆਪਦੇ ਬਣਾਉਣੇ ਹੀ ਬਣਾਉਣੇ ਆ, ਮਗਰਾੜ ਹੀ ਵਿੱਚੋਂ ਜਗ੍ਹਾ ਦੋ ਇੰਚ ਖੁੱਲੀ ਕਰਤੀ ਹੈ, ਆ ਦੋ ਦੋ ਇੰਚ ਚਾਰ ਇੰਚ ਖੁੱਲਾ ਕਰਤਾ tractor ਇਹ
ਹੂੰ ਠੀਕ ਹੈ। ਹਾਂ, ਇੱਕ ਚੀਜ਼ ਵੀਰੋ ਮੈਂ ਤੁਹਾਨੂੰ ਹੋਰ ਦੱਸਾਂ, ਜਿਵੇਂ ਹੁਣ ਟੈਂਕੀ ਹੈ, ਕਿਸੇ ਕਿਸੇ ਵੀ tractor ਦੀ ਤੁਹਾਨੂੰ ਟੈਂਕੀ ਚਾਹੀਦੀ ਹੈ, ਹਨਾ, ਤਾਂ ਟੈਂਕੀ ਤੁਸੀਂ ਨਵੀਂ ਬਣਵਾ ਸਕਦੇ ਹੋ।
ਟੂਬਾਂ ਚੋਂ।
ਆਹ ਜਿਹੜੇ ਮੁੱਡਗਾਰਡ ਨੇਗੇ ਇਹ ਵੀ ਤੁਸੀਂ ਨਵੇਂ ਬਣਵਾ ਸਕਦੇ ਹੋ। ਤੁਹਾਨੂੰ ਕਿਤੇ ਭੱਜਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ।
ਹਾਂਜੀ, ਆਪ ਬਣਾਉਣਾ।
ਜੇ ਤੁਹਾਡੇ ਖਰਾਬ ਹੋ ਗਏ ਤਾਂ ਤੁਸੀਂ ਇੱਥੋਂ।
ਹਾਂਜੀ, ਇਹ ਬਾਹਰ ਨੂੰ ਕੱਢੇ ਆਪਾਂ, ਇੱਥੇ ਜਗ੍ਹਾ ਖੁੱਲੀ ਕੀਤੀ ਆ, ਇੱਥੇ ਦੋ ਦੋ ਇੰਚੀ ਜਗ੍ਹਾ, ਦੋਨੇ ਪਾਸੇ ਦੋ ਦੋ ਇੰਚੀ ਜਗ੍ਹਾ ਖੁੱਲੀ ਕਰਤੀ ਆਪਾਂ।
ਹੂੰ
ਇਹ
ਹੂੰ ਪਲੇਟਫਾਰਮ ਖੁੱਲਾ ਬਹੁਤ ਹੋ ਗਿਆ ਨਾ, ਪੂਰਾ ਖੁੱਲਾ ਡੁੱਲਾ ਹੋ ਗਿਆ ਕੰਮ।
ਪੂਰਾ ਖੁੱਲਾ ਹੋ ਗਿਆ, ਚੜ੍ਹ ਸਕਦੇ ਆਪਾਂ ਪੂਰੇ ਵਧੀਆ।
ਵਾਹ ਜੀ ਵਾਹ, ਸਹੀ ਗੱਲ ਹੈ।
ਇੱਥੋਂ ਆਹ ਬੰਦਾ ਬਹਿੰਦਾ ਨਾ ਜਦੋਂ, ਇੱਥੋਂ ਟਾਈਟ ਹੁੰਦਾ, ਹਾਂ ਟਾਈਟ ਟਾਈਟ ਹੁੰਦਾ, ਇਹਦੇ ਕੋਈ ਦਿੱਕਤ ਨਹੀਂ ਆਉਣੀ।
ਹੂੰ ਗੋਡੇ ਨਹੀਂ ਵੱਜਦੇ ਹਨਾ। ਹੂੰ ਸਹੀ ਗੱਲ ਹੈ, ਕਿਉਂਕਿ ਹੁਣ ਆਪਣੇ ਜਿਹੜਾ ਨਾਰਮਲੀ ਟਰੈਕਟਰਾਂ ਤੋਂ ਕਈ ਤਰ੍ਹਾਂ ਦਾ ਕੰਮ ਲਿਆ ਜਾਂਦਾ ਹਨਾ, ਤਾਂ ਇੱਥੇ ਆਪਾਂ ਆਰਾਮ ਨਾਲ, ਸਹੀ ਗੱਲ ਹੈ, ਬੈਠ ਸਕਦੇ ਹਾਂ। ਤੇ ਹੋਰ ਆਹ ਕੀ ਚੀਜ਼ਾਂ ਲੱਗੀਆਂ ਹੋਈਆਂ ਤੇ?
ਇਹ ਤਾਂ ਬਈ ਉਹੀ ਬਸ ਮੇਲੇ ਤੇ ਲਿਜਾਣ ਨੂੰ, ਅਸੀਂ ਮੁਕਤਸਰ ਮੇਲੇ ਤੇ ਲੈ ਕੇ ਗਏ ਸੀਗੇ, ਉੱਥੇ ਲਿਜਾਣ ਨੂੰ ਇੰਨਾ ਕੁ ਤਾਂ ਕੁਛ ਕਰਨਾ ਪੈਂਦਾ ਹੈ ਜਿਵੇਂ।
ਠੀਕ ਹੈ, ਠੀਕ ਹੈ। ਅੱਛਾ, ਇਹ ਬੋਲਣ ਵਾਲਣ ਉਹ ਸਾਈਡ ਦੇ ਦੋ ਵੀ।
ਹਾਂ, ਬੋਲਣ ਵਾਲਾ ਮਾਈਕ ਆ ਇਹ, ਹੈਲੋ ਹੈਲੋ, ਹਾਂ ਬਈ ਸਾਈਡ ਦੇ ਦੋ, ਸਾਈਡ ਪਾਸੇ ਹੋ ਜਾਓ ਮੇਲੇ 'ਚ।
ਠੀਕ ਹੈ, ਸਹੀ ਹੈ।
ਇਹ ਜਿਹਾ ਕੁਛ ਕਰਨਾ ਪੈਂਦਾ।
ਹਾਂ, ਮੇਲੇ ਮੇਲੇ ਦੇ ਵਿੱਚ ਕਹਿੰਦੇ ਨੇ ਪੂਰਾ ਮੇਲਾ ਲਾਈ ਰੱਖਿਆ।
ਡਾਊਨ ਸੀਲਿੰਗ ਹੋ ਗਈ ਜਿਵੇਂ ਪੂਰਾ ਮੇਲਾ ਉੱਥੇ ਮੁਕਤਸਰ ਮੇਲੇ ਸਾਨੂੰ ਟਾਈਮ ਹੀ ਨਹੀਂ ਮਿਲਦਾ ਸੀ, ਚਾਰ ਦਿਨ ਖੜਾ ਰਿਹਾ ਉੱਥੇ ਤੇ ਫੇਰ ਵੀ ਸਾਨੂੰ ਫੋਨ ਆਈ ਗਏ ਆ ਵੀ ਤੁਸੀਂ ਕਿੱਥੇ ਆ, ਕਿੱਥੇ ਸਾਨੂੰ tractor ਨਹੀਂ ਮਿਲਿਆ ਜਦੋਂ ਅਸੀਂ ਪਿੰਡ ਆ ਗਏ।
ਹੂੰ। ਅੱਛਾ, ਠੀਕ ਹੈ।
ਮੈਂ ਕਿਹਾ ਵੀ ਹੁਣ ਤਾਂ ਅਸੀਂ ਪਿੰਡ ਆ ਗਏ ਯਾਰ, ਅਸੀਂ ਕੰਮ ਕੁੰਮ ਬਹੁਤ ਕਰਨੇ ਆ।
ਠੰਡ ਦੇ ਵਿੱਚ ਵੀ ਉੱਥੇ ਖੜਨਾ ਵੀ ਔਖਾ ਯਾਰ, ਹਨਾ?
ਹਾਂਜੀ ਹਾਂਜੀ, ਕੰਮ ਬਹੁਤ ਕਰਨੇ ਆ। ਇੱਕ ਬਸ ਲੋਕਾਂ ਨੂੰ ਦਿਖਾਉਣਾ ਸੀ ਵੀ ਹਾਂ tractor ਹੈਗਾ ਫੋਰ ਵੀਲ।
ਹੂੰ, ਵੀ ਪ੍ਰੋਪਰ ਭਾਈ ਅਸੀਂ ਚਾਲੂ ਕਰਤਾ।
ਹਾਂਜੀ ਹਾਂਜੀ,
ਹੂੰ। ਲਓ ਵੀ ਇੱਕ ਕਮੈਂਟ ਕਰਕੇ ਬਾਈ ਜ਼ਰੂਰ ਦੱਸਿਓ ਸਾਰੇ ਜਾਣੇ, ਐਪਰੀਸ਼ੀਏਟ ਕਰਿਓ ਸੁੱਖੇ ਨੂੰ, ਕਿਉਂਕਿ ਮਿਹਨਤ ਬਹੁਤ ਹੈਗੀ। ਜਦੋਂ ਦਾ ਮੈਂ ਸੁੱਖੇ ਨੂੰ ਜਾਣਦਾ ਵੀ ਇਹ ਆਪਾਂ ਨੂੰ ਇਦਾਂ ਦੇ ਹੀ ਕੱਪੜਿਆਂ 'ਚ ਮਿਲੂ ਜਦੋਂ ਆਵਾਂਗੇ, ਕਦੇ ਟੌਰਸ ਕਿੰਨੀ ਲੱਗੀ ਨਹੀਂ ਮੈਂ ਦੇਖੀ। ਜੇ ਕਦੇ ਇਹ ਕਹੂਗਾ ਮੈਂ ਅੱਜ ਦਿੱਲੀ ਜਾਣਾ, ਅੱਜ ਫਰੀਦਾਬਾਦ ਜਾਣਾ, ਅੱਜ ਕਿੱਥੇ ਜਾਣਾ, ਤਾਂ ਵੀ ਇਹ ਇਦਾਂ ਹੀ ਕੰਮ ਛੱਡ ਕੇ ਉਧਰ ਨੂੰ ਤੇ ਆਉਣ ਸਾਰ ਕੰਮ, ਠੀਕ ਹੈ।
ਇੱਦਾਂ ਹੀ ਹੁੰਦੇ ਆ। ਹਾਂਜੀ
ਫੇਰ ਕਿਤੇ ਜਾ ਕੇ ਇਹ ਜਿਹੜੀ ਚੀਜ਼ ਹੈਗੀ ਉਹ ਬਣੀ ਆ। ਤੇ ਇੱਕ ਡੇਢ ਮਹੀਨੇ ਦਾ ਸਮਾਂ ਆਪਾਂ ਮੰਨ ਕੇ ਚੱਲੀਏ ਨਾ, ਜੇ ਕਿਸੇ ਨੇ ਕਰਵਾਉਣਾ ਤਾਂ ਇੱਕ ਮਹੀਨੇ ਦਾ ਟਾਈਮ ਘੱਟੋ ਘੱਟ ਮੰਨ ਕੇ ਚੱਲੀਏ।
ਹਾਂਜੀ, ਇੱਕ ਇੱਕ ਮਹੀਨਾ। ਹਾਂਜੀ ਹਾਂਜੀ
ਤੇ ਬਾਕੀ ਸ਼ੇਅਰ ਕਰ ਦਿਓ ਵੀਡੀਓ ਚੰਗੀ ਲੱਗੀ, ਤੇ ਜਿਆਦੇ ਜੇ ਹੋਰ ਇਹਦਾ ਰੌਲੇ ਗੌਲੇ ਵਾਲੀਆਂ ਵੀਡੀਓ ਦੇਖਣੀਆਂ ਨੇ ਵੀ ਜਦੋਂ ਇਹ ਚਲਾਇਆ ਸੀ, ਤਾਂ ਤੁਸੀਂ ਆਪਣੇ Snapchat ਦੇ ਉੱਤੇ ਜਾ ਸਕਦੇ ਹੋ, ਪ੍ਰਾਈਮ tractor ਸਰਚ ਕਰ ਲਓ Snapchat ਦੇ ਉੱਤੇ। ਉਹ ਜਿਵੇਂ ਹੁਣ ਆਪਾਂ ਇਹ ਵੀਡੀਓ ਹੁਣ ਪਾ ਰਹੇ ਹਾਂਗੇ, ਮਤਲਬ ਪੰਜ ਸੱਤ ਘੰਟਿਆਂ ਬਾਅਦ ਜਾਂ ਹੋ ਸਕਦਾ ਦੂਜੇ ਦਿਨ ਅਪਲੋਡ ਕਰੀਏ, ਅਸੀਂ ਘੌਲੀ ਬਹੁਤ ਆਂਗੇ ਵੀਡੀਓ ਪਾਉਣ ਦੇ ਵਿੱਚ, ਠੀਕ ਹੈ, ਸਿੱਧੀ ਗੱਲ ਹੈਗੀ।
ਹਾਂਜੀ ਹਾਂਜੀ।
ਪਰ Snapchat ਦੇ ਉੱਤੇ ਕੀ ਹੁੰਦਾ ਵੀ ਸਿੰਪਲ ਸਿੱਧੀ ਚੀਜ਼ ਜਿਹੜੀ ਖੜੀ ਹੈ ਸਾਹਮਣੇ, ਉਹ ਨਾਲ ਦੀ ਨਾਲ ਦਰਸ਼ਕਾਂ ਨੂੰ ਪੇਸ਼ ਕਰ ਦਿਓ। ਹੁਣ ਜਿਹਨੇ ਜਮਾ ਅਪ ਟੂ ਡੇਟ ਰਹਿਣਾ ਗਾ ਤਾਂ ਤੁਸੀਂ ਉੱਥੇ ਪ੍ਰੋਫਾਈਲ ਲੱਭ ਲਿਓ, ਠੀਕ ਹੈ, ਜਿਹੜਾ ਕੋਡ ਆ ਉਹ ਸਟੋਰੀਆਂ 'ਚ ਲੱਗਿਆ ਵੀ ਮਿਲ ਜੂਗਾ, ਤੇ ਉੱਥੇ ਆ ਜਾਓ ਤੇ ਬਹੁਤ ਨਜ਼ਾਰਾ ਆਉਂਦਾ ਗਾ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਰ।
ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀਡੀਓ ਕਿਵੇਂ ਲੱਗੀ।